ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਗਰਮੀ ਬਹੁਤ ਹੈਗੀ, ਥੋੜਾ ਧਿਆਨ ਰੱਖੋ। ਚਾਹ ਘੱਟ ਪੀਓ, ਨਿੰਬੂ ਪਾਣੀ ਪੀਓ, ਨਾਲ ਨਾਰੀਅਲ ਪਾਣੀ ਪੀਓ। ਡਾਕਟਰ ਲੋਕ ਇਹੀ ਕਹਿ ਰਹੇ, ਕਿਉਂਕਿ ਮੈਂ ਵੀ ਡਾਕਟਰ ਤੇ ਕੰਮ ਕਰਦੀ ਹਾਂ, ਇਸ ਲਈ ਮੈਂ ਕਹਿ ਰਹੀ ਹਾਂ। ਚਲੋ, ਇਹ ਤਾਂ ਇੱਕ ਮਜ਼ਾਕ ਸੀ। ਕਾਫੀ ਦਿਨਾਂ ਤੋਂ ਮਤਲਬ ਮੈਂ ਵੀਡੀਓਜ਼ ਨਹੀਂ ਪਾ ਰਹੀ, ਸਿਰਫ ਸ਼ਾਰਟਸ ਪਾ ਰਹੀ ਹਾਂ, ਕਿਉਂਕਿ ਸ਼ੰਮੀ ਮੈਡਮ ਔਰ ਦੇ ਮਤਲਬ ਚੈਨਲ 'ਚ ਜ਼ਿਆਦਾ ਕੰਮ ਇਸ ਟਾਈਮ ਚੱਲਦਾ ਪਿਆ ਹੈ। ਉਹਨਾਂ ਦੇ ਦੋ ਚੈਨਲ ਹੈ। ਥੋੜੀ ਸਟੋਰੀ ਅਸੀਂ ਫਟਾਫਟ ਵਧਾ ਰਹੇ, ਕਿਉਂਕਿ ਨਿਊ ਸਟੋਰੀ ਦੀ ਤਿਆਰੀ ਹੋ ਗਈ, ਨਾਲ ਨਾਲ ਉਹ ਵੀ ਚੱਲਦੀ ਪਈ ਹੈ, ਜਿਹਦੇ ਕਰਕੇ ਮੈਂ Anju Chawla ਦੇ ਚੈਨਲ 'ਚ ਥੋੜਾ ਘੱਟ ਧਿਆਨ ਦੇ ਰਹੀ ਹਾਂ। ਲੇਕਿਨ ਮੇਰੇ ਨਾਲ ਵੱਧ ਕੇ ਤੁਸੀਂ ਧਿਆਨ ਦੇ ਰਹੇ ਹੋ। ਮੈਨੂੰ ਮੈਸੇਜ ਆਏ ਹੈ ਕਿ ਤੁਸੀਂ ਮੈਡਮ ਜੀ ਆਪਣਾ ਵਲੌਗ ਪਾਓ, ਸਟੋਰੀ ਪਾਓ, ਤੇ ਮੈਂ ਹੁਣ ਛੋਟੀ ਜਿਹੀ ਸਟੋਰੀ ਅਜੇ ਪਾਈ ਹੈ, ਕਿਉਂਕਿ ਮੈਂਬਰ ਇੰਨੇ ਕੁ ਥੱਕ ਜਾਂਦੇ ਨੇ ਕਿ ਦੂਰ ਜਾਣਾ ਹੁੰਦਾ ਸਾਰਿਆਂ ਨੇ, ਸਭ ਚਲੇ ਜਾਂਦੇ ਨੇ, ਤਾਂ ਅਸੀਂ ਕਿਸੇ ਨੂੰ ਨਹੀਂ ਮਤਲਬ ਜ਼ਬਰਦਸਤੀ ਨਹੀਂ ਕਰੀਦੀ, ਨਾ ਹੀ ਡਿਸਟਰਬ ਕਰੀਦਾ। ਸੋ ਜਿੰਨਾ ਹੋ ਸਕੇ ਫਿਰ ਮੈਂ ਮਤਲਬ ਦੀਦੀ ਦੇ, ਮੈਮ ਦੇ ਕੰਮ ਵਿੱਚ ਸਾਰਾ ਕੰਪਲੀਟ ਕਰਕੇ ਘਰ ਆ ਕੇ ਛੋਟੀ ਜਿਹੀ ਇੱਕ ਸਟੋਰੀ ਬਣਾ ਲੈਂਦੀ ਹਾਂ। ਸੋ ਤੁਸੀਂ ਉਹਨੂੰ ਵੀ ਬੜਾ ਪਿਆਰ ਦਿੰਦੇ ਹੋ, thank you, thank you so much. ਔਰ ਅੱਜ ਦੀ ਇੱਕ ਸਟੋਰੀ ਹੈ, ਥੋੜੀ ਜਿਹੀ ਚੁਲਬੁਲੀ ਜਿਹੀ ਹੈ। I hope ਕਿ ਤੁਹਾਨੂੰ ਪਸੰਦ ਆਏਗੀ। ਮੈਂ ਆਪਣੀ ਬੇਟੀ ਨਾਲ ਬਣਾਈ ਹੈ, ਹੈਰੀ ਨਾਲ। ਸੋ ਪਲੀਜ਼ ਸਾਰਿਆਂ ਨੇ ਦੇਖਣਾ ਔਰ ਦੇਖ ਕੇ ਦੱਸਣਾ ਕਿ ਤੁਹਾਨੂੰ ਮਦਰ ਔਰ ਡਾਟਰ ਦੀ ਜਿਹੜੀ ਚੁਲਬੁਲੀ ਖੱਟੀ ਮਿੱਠੀਆਂ ਗੱਲਾਂ ਹੁੰਦੀਆਂ, ਉਹ ਕਿੱਦਾਂ ਦੀਆਂ ਲੱਗੀਆਂ ਨੇ। ਥੋੜੀ ਜਿਹੀ ਖਟਾਸ, ਥੋੜੀ ਜਿਹੀ ਮਿਠਾਸ, ਥੋੜਾ ਜਿਹਾ ਸਮਝ ਲਓ ਕਿ ਮਦਰ ਨੂੰ ਡਾਂਟ ਵੀ ਰਹੀ ਹੈ, ਸਮਝਾ ਵੀ ਰਹੀ ਹੈ ਔਰ ਪਾਪਾ ਦੀ ਪਰੀ ਜਿਹੜੀ ਹੁੰਦੀ ਹੈ, ਪਾਪਾ ਦਾ ਫੇਵਰ ਕਰਦੀ ਪਈ ਹੈ। ਸੋ ਇਸ ਵੀਡੀਓ ਨੂੰ ਦੇਖਣਾ ਔਰ ਦੇਖ ਕੇ ਦੱਸਣਾ ਮੈਨੂੰ ਕਮੈਂਟ ਬਾਕਸ ਵਿੱਚ ਕਿ ਹਾਂਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਮੈਂ ਅੱਗੋਂ ਵੀ ਇਦਾਂ ਦੀਆਂ ਪਾਵਾਂ। ਹਾਂ, ਵੱਡੀਆਂ ਵੀਡੀਓ ਤਾਂ ਪਾਵਾਂਗੀ, ਜਿਸ ਤਰ੍ਹਾਂ ਕੋਈ ਵੀ ਅਸੀਂ ਦਰਦ ਭਰੀ ਕਹਾਣੀ ਕੋਈ ਵੀ ਬਣਾਉਂਦੇ ਆ, ਫੈਮਿਲੀ ਵੀਡੀਓ, ਤੇ ਸ਼ਾਰਟ ਵੀ ਪਾਵਾਂ। ਇਹਦੇ ਲਈ ਮੈਨੂੰ ਤੁਹਾਡੀ ਇਜਾਜ਼ਤ ਚਾਹੀਦੀ ਹੈ ਔਰ ਤੁਹਾਡਾ ਪਿਆਰ, ਤੁਹਾਡਾ ਸਾਥ ਚਾਹੀਦਾ ਹੈ। ਠੀਕ ਹੈ ਜੀ, ਕੱਲ ਪਏਗੀ ਇਹ ਵੀਡੀਓ, ਸਾਰੇ ਜਣੇ ਦੇਖਣਾ। Thank you, bye bye, ਸਤਿ ਸ਼੍ਰੀ ਅਕਾਲ।
ਹਾਏ ਰੱਬਾ, ਪਤਾ ਨਹੀਂ ਕਦੋਂ ਆਣਾ ਮੇਰੀ ਮਾਂ ਨੇ ਘੜੀ ਤੇ ਟਾਈਮ ਵੇਖੋ ਤੇ ਚਿਪਸ ਖਾ ਕੇ ਗੁਜ਼ਾਰਾ ਹੋ ਰਿਹਾ ਮੇਰਾ।
ਓਹੋ, ਕੋਈ ਪਾਣੀ ਪੂਣੀ ਪਿਆ ਦੋ, ਥੱਕ ਗਈ ਮੈਂ।
ਪਾਣੀ ਬਾਅਦ ਚ ਪੀਓ, ਪਹਿਲੇ ਮੈਨੂੰ ਇਹ ਦੱਸੋ, ਇੰਨਾ ਸੱਜ ਧੱਜ ਕੇ ਕਿੱਧਰੋਂ ਆਇਆ ਜਾ ਰਿਹਾ? ਵਿਆਹ ਚ ਗਈ ਸੀ?
ਆ ਵਿਆਹ ਤੇ ਨਹੀਂ ਗਈ ਸਾਂ, ਆ ਡਾਕਟਰ ਤੇ ਦਵਾਈ ਲੈਣ ਗਈ ਸਾਂ। ਹਾਂ, ਨਾਲ ਸੱਜ ਧੱਜ ਕੇ ਨਹੀਂ ਗਈ, ਆ ਚੁੰਨੀ ਹੈ ਬਸ, ਤੂੰ ਹੀ ਉਹ ਲਿਆਈ ਸੀ ਆਪਣੇ ਸੂਟ ਦੀ, ਤੇ ਮੈਂ ਸੋਚਿਆ ਅੱਜ ਮੈਂ ਵੀ ਲੈ ਲਾਂ। ਆ ਸੂਟ ਤਾਂ ਮੈਂ ਸਿੰਪਲ ਜਿਹਾ ਹੀ ਪਾਇਆ ਹੋਇਆ ਵਾ, ਕੋਈ ਐਡਾ ਨਹੀਂ। ਉਹ ਗੱਲ ਵੱਖਰੀ ਹੈ, ਬੰਦਾ ਬੰਦਾ ਵੇਖ ਕੇ ਕੱਪੜਾ ਵੀ ਜੱਚ ਜਾਂਦਾ ਵਾ। ਕੱਪੜਾ ਜਿੰਨਾ ਮਰਜ਼ੀ ਸਾਦਾ ਪਾ ਲਵੇ ਬੰਦਾ, ਪਰ ਜੇ ਬੰਦਾ ਵਧੀਆ ਹੈਗਾ ਨਾ ਤੇ ਉੱਤੇ।
ਬਸ ਕਰੋ, ਬਸ ਕਰੋ। ਮੈਨੂੰ ਨਹੀਂ ਸੁਣਨੀ ਤੁਹਾਡੀ ਇਹ ਕਥਾ ਕਿ ਤੁਸੀਂ ਕਿਉਂ ਪਾਈ, ਕਿੱਥੇ ਪਾਈ, ਕਿਉਂ, ਕੀ ਲੈ ਕੇ ਕੀ ਆਏ ਹੋ, ਹੈਂ? ਕੀ ਲੈ ਕੇ ਆਏ ਹੋ ਦਵਾਈ? ਜਰਾ ਦਵਾਈ ਦਿਖਾਇਓ।
ਉਹ ਮਾਰਾ, ਮੈਂ ਦਵਾਈ ਲੈਣ ਗਈ ਸਾਂ। ਤੈਨੂੰ ਪਤਾ ਹੈ, ਮੇਰੇ ਢਿੱਡ 'ਚ ਕੀੜੇ, ਉਹ ਇੰਨੀ ਭੁੱਖ ਲਵਾਉਂਦੇ ਨੇ, ਇੰਨੀ ਲਵਾਉਂਦੇ ਨੇ, ਉਹ ਹੋ ਜਾਂਦਾ ਨਾ, ਡਾਕਟਰ ਕਹਿੰਦਾ ਪੇਟ 'ਚ ਕੀੜੇ ਹੋ ਗਏ ਨੇ, ਤੇ ਤਾਂ ਕਰਕੇ ਮੈਂ ਤਾਂ ਉਹਦੀ ਦਵਾਈ ਲੈਣ ਗਈ ਸਾਂ। ਸ਼ੁਕਰ ਮਨਾ, ਡਾਕਟਰ ਦੀ ਦੁਕਾਨ ਦੇ ਅੰਦਰ ਵੜਦਿਆਂ ਹੀ ਸਭ ਤੋਂ ਪਹਿਲੀ ਵਾਰੀ ਮੇਰੀ ਆਈ। ਪੁੱਛ ਕਿਉਂ?
ਕਿਉਂ?
ਕਿਉਂਕਿ ਇੱਥੇ ਕੋਈ ਹੋਰ ਡਾਕਟਰ ਨਹੀਂ ਤੇ ਅੰਦਰ ਬੈਠਾ ਹੀ ਨਹੀਂ ਸੀ ਮਰੀਜ਼, ਮੈਂ ਇਕੱਲੀ ਹੈਗੀ ਸੀ।
ਮੇਰੀ ਪਹਿਲਾਂ ਹੀ ਵਾਰੀ ਆ ਗਈ। ਹੋਰ ਪੁੱਛ, ਹੋਰ ਪੁੱਛ।
ਨਹੀਂ, ਮੈਨੂੰ ਨਹੀਂ ਪੁੱਛਣਾ, ਮੈਨੂੰ ਨਹੀਂ ਪੁੱਛਣਾ। ਘੜੀ ਦਾ ਟਾਈਮ ਦੇਖ ਰਹੇ ਹੋ? ਰੋਟੀ ਖਾਣੀ ਹੈ ਮੈਂ, ਮੈਨੂੰ ਭੁੱਖ ਲੱਗੀ ਹੋਈ ਹੈ। ਇਹ ਚਿਪਸ ਖਾ ਕੇ ਥੋੜੀ ਗੁਜ਼ਾਰਾ ਚੱਲਦਾ ਹੈ।
ਦੱਸ, ਕੱਲੀ ਨੇ ਖਾ, ਮੈਨੂੰ ਵੀ ਦੇ ਦੇ, ਬਹੁਤ ਭੁੱਖ ਲੱਗੀ ਤੇ ਕੀੜੇ ਆ ਢਿੱਡ 'ਚ, ਮੰਗਣ ਦੇ, ਕੁਝ ਖਾਣ ਨੂੰ ਦੇ ਦੇ।
ਚਿਪਸ ਨਹੀਂ ਮੰਗਣ ਦੇ, ਉਹ ਰੋਟੀ ਮੰਗਣ ਦੇ ਨੇ।
ਹਾਂ ਤੇ ਰੋਟੀ ਤੇਰੇ ਮੰਗਣ ਦੇ ਨੇ, ਮੇਰੇ ਤੇ ਚਿਪਸ ਮੰਗਣ ਦੇ। ਦੇ ਦੇ, ਦੇ ਦੇ, ਦੇ ਦੇ ਮੈਨੂੰ ਚਿਪਸ।
ਇਹ ਛੱਡੋ, ਤੁਸੀਂ ਦੱਸੋ ਮੈਨੂੰ ਰੋਟੀ ਕਦੋਂ ਦੇਣੀ ਹੈ? ਮੈਂ ਸਵੇਰ ਦਾ ਕੁਝ ਨਹੀਂ ਖਾਧਾ।
ਨਾ ਨਾ, ਮੇਰੇ ਆਉਣ ਤੋਂ ਪਹਿਲਾਂ ਉਹ ਜਿਹੜੀ ਕੋਲਡ ਡਰਿੰਕ ਪੀਤੀ ਤੂੰ ਪੀਤੀ, ਉਹ ਅੰਦਰ ਮੈਗੀ ਦਾ ਪੈਕਟ ਤੂੰ ਖਾਧਾ, ਆਲੂ ਵਾਲੇ ਪਰਾਂਠੇ ਦਹੀਂ ਨਾਲ ਤੂੰ ਖਾਧੇ। ਉਹ ਮੈਂ ਤਾਂ ਕੁਝ ਖਾਧਾ ਨਹੀਂ। ਮੈਂ ਤਾਂ ਸਵੇਰ ਦੀਆਂ ਬਸ ਦੋ ਕੁ ਮੂਲੀ ਵਾਲੀਆਂ ਰੋਟੀਆਂ ਖਾਧੀਆਂ, ਉਸ ਤੋਂ ਬਾਅਦ ਉਹ ਸ਼ਾਹੀ ਪਨੀਰ ਬਣਾ ਲਿਆ, ਉਹਦੇ ਨਾਲ ਦੋ ਕੁ ਫੁਲਕੇ ਖਾਧੇ, ਫਿਰ ਮੈਂ ਲੂਣ ਵਾਲੇ ਚੌਲ ਬਣਾ ਲਏ, ਉਹ ਮੈਂ ਮਾਸਾ ਜਿਹਾ ਦਹੀਂ ਨਾਲ ਖਾਧੇ। ਫਿਰ ਮੇਰਾ ਦਿਲ ਕੀਤਾ ਚੱਲ ਥੋੜਾ ਜਿਹਾ ਫਰੂਟ ਕੱਟ ਕੇ ਖਾ ਲਾਂ, ਫਿਰ ਮੈਂ ਮਾੜਾ ਜਿਹਾ ਫਰੂਟ ਕੱਟ ਕੇ ਖਾ ਲਿਆ। ਫਿਰ ਮੈਂ ਕਿਹਾ ਡਾਕਟਰ ਕਹਿੰਦਾ ਸਲਾਦ ਜ਼ਰੂਰ ਖਾਣਾ ਚਾਹੀਦਾ, ਮੈਂ ਫਿਰ ਸਲਾਦ ਖਾ ਲਿਆ, ਇੰਨਾ ਜਿਹਾ ਖਾਧਾ। ਫਿਰ ਮੇਰਾ ਕਿਤੇ ਜਾ ਕੇ ਦਿਲ ਕੀਤਾ ਮੈਂ ਨਾ ਇੱਕ ਕੱਪ ਚਾਹ ਪੀ ਲਵਾਂ, ਫਿਰ ਮੈਂ ਚਾਹ ਪੀਤੀ, ਪਰ ਮੈਂ ਚਾਹ ਫੋਕੀ ਪੀਤੀ।
ਸਟਾਪ ਲਾਓ, ਸਟਾਪ ਲਾਓ। ਇਹ ਗੱਡੀ ਕਿੱਡੀ ਲੰਬੀ ਚੱਲਣੀ ਹੈ ਜਿਹੜਾ ਖਤਮ ਹੀ ਨਹੀਂ ਹੁੰਦਾ ਤੁਹਾਡਾ ਖਾਣਾ ਪੀਣਾ।
ਗੱਡੀ? ਕਮਰੇ 'ਚ ਕਿਹੜੀ ਗੱਡੀ ਆ ਜਾਂਦੀ ਆ?
ਖਾਣ ਪੀਣ ਦੀ ਗੱਡੀ।
ਅੱਛਾ, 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 ਗੱਲ, ਯਾਨੀ ਕਿ ਗੱਲ
ਕਾਊਂਟਰ ਖੋਲ ਕੇ ਬੈਠੇ ਹੋ ਜਿਹੜਾ ਇਹ ਖਾਧਾ ਤੇ ਉਹ ਖਾਧਾ। ਮੈਂ ਪੁੱਛਿਆ?
ਹਾਏ, ਮੈਂ ਤਾਂ ਇੰਨਾ ਜਿਹਾ ਖਾਧਾ, ਸਿਰ ਤੂੰ ਕਿਉਂ ਚੜੀ ਜਾਂਦੀ ਆ?
ਮੈਨੂੰ ਵੀ ਖਵਾ ਦੋ। ਰਾਤ ਹੋ ਗਈ ਹੈ।
ਉਹ ਪਹਿਲਾਂ ਪਾਣੀ ਲਿਆ, ਮੈਂ ਦਵਾਈ ਖਾ ਲਾਂ, ਮੇਰੇ ਢਿੱਡ 'ਚ ਕੀੜੇ ਨੇ, ਮੈਂ ਨਿੱਕੀ ਜਿਹੀਆਂ ਗੋਲੀਆਂ ਲੈਂਦੀ ਆ।
ਛੱਡੋ, ਤੁਸੀਂ ਅੱਜ ਗੁਲਾਬ ਜਾਮੁਨ ਖਾਧੇ?
ਨਹੀਂ, ਖਵਾ ਦੇ।
ਰਸਮਲਾਈ ਤੁਹਾਡੀ ਫੇਵਰੇਟ ਹੈ ਨਾ?
ਤੂੰ ਖਵਾ ਦੇ।
ਫਿਰਨੀ ਵੀ ਬਹੁਤ ਪਸੰਦ ਹੈ ਤੁਹਾਨੂੰ।
ਹਾਏ, ਅੱਜ ਇੰਨਾ ਪਿਆਰ ਕਿਉਂ ਆਉਂਦਾ ਪਿਆ? ਹਾਏ, ਗੋਲਗੱਪੇ ਵਾਲੀ ਰੇਹੜੀ ਵੇਖ ਕੇ ਤੇ ਮੈਂ ਉੱਥੇ ਖਲੋ ਜਾਂਦੀ ਹੁੰਦੀ ਆ।
ਮੂੰਹ 'ਚ ਪਾਣੀ ਆ ਰਿਹਾ ਨਾ?
ਬਹੁਤ ਜ਼ਿਆਦਾ ਪਾਣੀ ਆ ਗਿਆ।
ਬਸ ਪੀ ਕੇ ਫਿਰ ਕੰਮ ਖਤਮ ਕਰੋ ਨਾ, ਮੰਗ ਕਿਉਂ ਰਹੇ ਹੋ?
ਮੈਂ ਤੇ ਰੱਬ ਦੇ ਘਰ ਜਾਊਂਗੀ ਬੜੀ ਦੇਰ ਨਾਲ, ਪਰ ਜਾ ਕੇ ਪਹਿਲੀ ਵਾਰੀ ਆਪ ਲਊਂਗੀ, ਜਾ ਕੇ ਪੁੱਛਣਾ ਹੈ ਕਿ ਮੈਨੂੰ ਇਹੋ ਜਿਹੀ ਔਲਾਦ ਕਿਉਂ ਦਿੱਤੀ ਹੈ।
ਤੁਹਾਡਾ ਦਿਮਾਗ ਦਰੁਸਤ ਕਰ ਸਕੇ ਤਾਂ ਦਿੱਤੀ ਹੈ।
ਨਾ, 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 ਜਿਹੜਾ ਦਿਮਾਗ ਰੱਬ ਨੇ ਪਹਿਲਾਂ ਹੀ ਚੰਗਾ ਕੀਤਾ, ਉਹਨੂੰ ਬੇੜਾ ਗਰਕ ਕਰਨ ਵਾਸਤੇ ਦਿੱਤੀ ਹੈ।
ਕੁਝ ਵੀ ਹੈ, ਕੁਝ ਵੀ।
ਸਭ ਸਹੀ ਕਹਿੰਦੀ ਪਈ ਆ। ਮੇਰੀ ਮਾਂ ਨੇ ਮੈਨੂੰ ਵਿਆਹ ਲੱਗੇ ਕਿਹਾ ਸੀ, ਧੀਏ, ਆਪਣੇ ਸਹੁਰੇ ਘਰ ਖੁਸ਼ ਰਵੀਂ। ਘਰ ਵਾਲਾ ਮੈਨੂੰ ਇੰਨਾ ਖੁਸ਼ ਰੱਖਦਾ ਹੈ, ਕਿਤੇ ਮੈਂ ਕਹਿੰਨੀ ਆ ਕੁਝ ਕਹਿੰਦਾ ਹੀ ਨਹੀਂ ਮੈਨੂੰ ਵਿਚਾਰਾ, ਜੋ ਮਰਜ਼ੀ ਲਾ ਲਵਾਂ, ਜੋ ਮਰਜ਼ੀ ਪਾ ਲਵਾਂ।
ਕਹੇਗਾ ਹੀ ਕਿਉਂ, ਇੰਨੀ ਜ਼ੁਬਾਨ ਤੇ ਹੈਗੀ ਹੈ ਤੁਹਾਡੀ। ਖਾਓ। ਇਹ ਜਨਾਨੀ ਦਾ ਕੁਝ ਨਹੀਂ ਹੋ ਸਕਦਾ, ਕੁਝ ਵੀ ਨਹੀਂ, ਕਦੀ ਸਟਾਪ ਨਹੀਂ ਆਏਗਾ ਇਹਦੀ ਗੱਡੀ 'ਚ।
ਚਿਪਸ ਬੜੇ ਸਵਾਦ ਹੈ, ਹੋਰ ਦੇ ਦੇ।